ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਵੈਕਸੀਨੇਸ਼ਨ ਬਾਰੇ, ਕਿਉਂਕਿ ਮੈਨੇਜਮੈਂਟ ਦੇ ਵਿੱਚ ਇੱਕ ਇਹ ਪਾਰਟ ਹੈ, ਜਦੋਂ ਆਪਾਂ ਪਸ਼ੂਆਂ ਦੀ ਬਿਮਾਰੀਆਂ ਧਿਆਨ ਰੱਖਾਂਗੇ ਵੀ ਆਪਣੇ ਪਸ਼ੂ ਨੂੰ ਬਿਮਾਰੀ ਨਾ ਆਵੇ ਡੇਅਰੀ ਦੇ ਵਿੱਚ, ਤਾਂ ਦੋ ਤਿੰਨ ਰੋਗ ਐਦਾਂ ਦੇ ਨੇ ਡੇਅਰੀ ਦੇ ਵਿੱਚ, ਭਾਵੇਂ ਮੱਝਾਂ ਨੇ ਭਾਵੇਂ ਗਾਵਾਂ ਨੇ, ਜਿਹੜੇ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੇ ਨੇ, ਜਿਹਦੇ ਨਾਲ ਕੀ ਹੋਇਆ, ਮਤਲਬ ਆਪਾਂ ਕਹਿ ਸਕਦੇ ਹਾਂ ਵੀ ਜਾਨੀ ਮਾਲ ਵੀ ਬਹੁਤ ਜ਼ਿਆਦਾ ਹੁੰਦਾ ਪਸ਼ੂ ਦਾ। ਤਾਂ ਪਿਛਲੇ ਸਾਲ ਦੇਖ ਸਕਦੇ ਹਾਂ ਆਪਾਂ ਪੰਜਾਬ ਦੇ ਵਿੱਚ ਕਾਫੀ ਇੱਦਾਂ ਦੇ ਪਸ਼ੂ ਸੀਗੇ, ਮੇਨ ਆਪਣੇ ਮਾਨਸਾ ਬਰਨਾਲਾ ਜ਼ਿਲ੍ਹੇ ਦੇ ਵਿੱਚ ਬਹੁਤ ਜ਼ਿਆਦਾ ਜਿਹੜੀਆਂ ਗਾਵਾਂ ਸੀ ਜਾਂ ਮੱਝਾਂ ਸੀਗੀਆਂ, ਉਹ ਮੂੰਹ ਖੁਰ ਨਾਲ ਮਰੀਆਂ। ਅਸਲ ਦੇ ਵਿੱਚ ਕਾਰਨ ਕੀ ਹੁੰਦਾ? ਜਿਹੜੇ ਤਾਂ ਵੱਡੇ ਫਾਰਮ ਵਾਲੇ ਭਰਾ ਨੇ, ਉਹ ਤਾਂ ਇਸ ਚੀਜ਼ ਨੂੰ ਸਭ ਜਾਣਦੇ ਨੇ, ਉਹ ਪ੍ਰੋਪਰ ਟਾਈਮ ਤੇ ਵੈਕਸੀਨੇਟਡ ਹਰ ਇੱਕ ਪਸ਼ੂ ਨੂੰ ਉਹ ਕਰਦੇ ਨੇ। ਪਰ ਆਪਾਂ ਜਿਵੇਂ ਆਮ ਘਰਾਂ ਦੇ ਵਿੱਚ ਪਸ਼ੂ ਰੱਖੇ ਹੁੰਦੇ ਨੇ, ਤਾਂ ਬੰਦੇ ਕੀ ਆ, ਵੈਕਸੀਨੇਸ਼ਨ ਤੋਂ ਡਰ ਜਾਂਦੇ ਨੇ, ਜਾਂ ਜਦੋਂ ਵੀ ਕੋਈ ਡਾਕਟਰ ਟੀਕਾ ਲਾਉਣਾ ਤਾਂ ਉਹਨੂੰ ਕਹਿ ਦਿੰਦੇ ਵੀ ਅਸੀਂ ਟੀਕਾ ਨਹੀਂ ਲਵਾਉਣਾ, ਕਿਉਂਕਿ ਪਿਛਲੀ ਵਾਰ ਜਦੋਂ ਇੰਨੇ ਪਸ਼ੂ ਮਰਦੇ ਸੀ, ਫਿਰ ਉੱਥੇ ਡਾਕਟਰ ਦਾ ਆਪਾਂ ਕਸੂਰ ਕੱਢਦੇ ਹਾਂ। ਠੀਕ ਆ, ਕਈ ਵਾਰੀ ਡਾਕਟਰ ਆਪ ਵੀ ਨਹੀਂ ਲਾਉਂਦੇ, ਜਿੱਥੇ ਵੈਕਸੀਨ ਲੱਗੀ ਹੋਈ ਸੀ ਉੱਥੇ ਵੀ ਪਸ਼ੂ ਮਰ ਗਏ, ਜਾਂ ਜਿਹੜੇ ਤਾਂ ਨਹੀਂ ਲੱਗੀ ਸੀ ਉਹਨਾਂ ਨੇ ਤਾਂ ਮਰਨਾ ਹੀ ਮਰਨਾ ਸੀ, ਕਿਉਂਕਿ ਉਹ ਜਦੋਂ ਵੈਕਸੀਨ ਨਹੀਂ ਲੱਗੀ ਐਂਡ ਤੇ ਉਸ ਬਿਮਾਰੀ ਦਾ ਇਲਾਜ ਨਹੀਂ ਹੁੰਦਾ ਵੈਕਸੀਨ ਤੋਂ ਬਿਨਾਂ। ਤਾਂ ਆਪਾਂ ਵੈਕਸੀਨ ਤੇ ਗੱਲ ਕਰਦੇ ਹਾਂ। ਮੇਨ ਦੋ ਰੋਗ ਨੇ ਆਪਣੇ ਗਾਵਾਂ ਤੇ ਮੱਝਾਂ ਦੇ ਵਿੱਚ, ਜਿਹਨੂੰ ਆਪਾਂ ਐਫ ਐਮ ਡੀ ਤੇ ਐਚ ਐਸ ਕਹਿ ਦਿੰਦੇ ਹਾਂ, ਮੂੰਹ ਖੁਰ ਤੇ ਗਲ ਘੋਟੂ। ਇਹ ਦੋ ਰੋਗ ਬਹੁਤ ਜ਼ਿਆਦਾ ਡੇਅਰੀ ਨੂੰ ਪ੍ਰਭਾਵਿਤ ਕਰਦੇ ਨੇ। ਕਾਫੀ ਪਸ਼ੂਆਂ ਦੀ ਡੈਥ ਹੋਈ ਸੀ ਜੋ ਪਿਛਲੇ ਸਾਲ ਹੋਇਆ ਸੀ। ਤਾਂ ਪਿਛਲੇ ਸਾਲ ਦੇ ਵਿੱਚ ਆਪਾਂ ਕਦੇ ਵੀ ਵੈਕਸੀਨ ਆਪਾਂ ਕਦੇ ਲੇਟ ਨਹੀਂ ਕਰਦੇ ਸੀ, ਜੋ ਵੀ ਡਾਕਟਰ ਵੈਕਸੀਨ ਲਾਉਂਦੇ ਸੀ ਆਪਾਂ ਲਵਾਉਂਦੇ ਸੀ। ਹਰ ਇੱਕ ਟਾਈਮ ਤੇ ਆਪਾਂ ਵੈਕਸੀਨ ਲਾਉਣੇ ਆ। ਅੱਜ ਤੋਂ ਨਹੀਂ, ਦਸ ਪੰਦਰਾਂ ਜਦੋਂ ਵੀ ਵੀਹ ਬਾਈ ਸਾਲ ਹੋ ਗਏ ਜਦੋਂ ਮੇਰੀ ਸੁਰਤ ਹੈ, ਉਸ ਤੋਂ ਪਹਿਲਾਂ ਵੀ ਜਦੋਂ ਵੀ ਵੈਕਸੀਨ ਚੱਲੀ ਆਪਾਂ ਵੈਕਸੀਨ ਜ਼ਰੂਰ ਲਵਾਉਂਦੇ ਸੀ, ਕਿਉਂਕਿ ਆਪਾਂ ਨੂੰ ਚੀਜ਼ਾਂ ਪਤਾ ਸੀ ਵੀ ਇਹ ਕੋਈ ਦੁੱਧ ਨਹੀਂ ਘਟਾਉਣ ਦੀ ਚੀਜ਼ ਜਾਂ ਕੋਈ ਇਹ ਕੋਈ ਗਰਮ ਨਹੀਂ ਹੁੰਦੀ, ਕਿਉਂਕਿ ਜ਼ਰੂਰੀ ਹੁੰਦੀਆਂ ਨੇ। ਤਾਂ ਪਿਛਲੇ ਸਾਲ ਕੀ ਹੋਇਆ, ਜਦੋਂ ਪਸ਼ੂਆਂ ਦੇ ਮਰ ਗਏ, ਆਪਣੇ ਜੋ ਮਾਨਸਾ ਜ਼ਿਲ੍ਹੇ ਦੇ ਵਿੱਚ ਵੈਕਸੀਨ ਲੱਗੀ ਸੀ ਐਫ ਐਮ ਡੀ ਦੀ, ਉਹ ਇੱਕ ਬ੍ਰਿਲੀਅੰਟ ਕੰਪਨੀ ਨਾਂ ਕਰਕੇ ਕੰਪਨੀ ਸੀ, ਬ੍ਰਿਲੀਅੰਟ ਕੰਪਨੀ ਦੀ ਜਿਹੜੀ ਆਪਾਂ ਵੈਕਸੀਨ ਲੱਗੀ ਸੀ। ਹੁਣ ਹੋ ਸਕਦਾ ਉਹ ਵੈਕਸੀਨ ਵੈਕਸੀਨ ਦੇ ਵਿੱਚ ਕੋਈ ਜ਼ਿਆਦਾ ਕਰੰਟ ਨਹੀਂ ਸੀ, ਜਾਂ ਦਵਾਈ ਉਹਦੇ 'ਚ ਚੰਗੀ ਨਹੀਂ ਸੀ, ਜਾਂ ਕਹਿ ਸਕਦਾ ਕੋਈ ਟਰਾਂਸਪੋਰਟੇਸ਼ਨ ਦਾ, ਜਾਂ ਕੋਈ ਜਿੱਥੋਂ ਵੀ ਆਈ ਕੋਈ ਟੈਂਪਰੇਚਰ ਤੇ ਰਹਿ ਗਈ, ਗਰਮੀ 'ਚ ਰਹਿ ਗਈ, ਉਹਨੇ ਅਸਰ ਨਹੀਂ ਕੀਤਾ, ਕਹਿਣ ਦਾ ਮਤਲਬ। ਤਾਂ ਆਪਣੇ ਪਿਛਲੀ ਵਾਰ ਚਾਰ ਪੰਜ ਗਾਵਾਂ ਸੀ ਚੰਗੀਆਂ, ਬਹੁਤ ਜ਼ਿਆਦਾ ਗਾਵਾਂ ਦੀ ਡੈਥ ਹੋ ਗਈ ਸੀ। ਤਾਂ ਉਸ ਤੋਂ ਬਾਅਦ ਆਪਾਂ ਆਪਦੀ ਆਪ ਖੁਦ ਲਿਆ ਕੇ ਵੈਕਸੀਨ ਲਾਉਣ ਲੱਗੇ ਹਾਂ। ਵੈਕਸੀਨ ਆਪਾਂ ਇਸ ਵਾਰ ਜੋ ਲਾਈ ਹੈ ਤਾਂ ਇੰਡੀਅਨ ਇਮਿਊਨੋਲੋਜੀਕਲ ਕੇ, ਪਹਿਲਾਂ ਵੀ ਇੰਡੀਅਨ ਇਮਿਊਨੋਲੋਜੀ ਦੀ ਡਿਪਾਰਟਮੈਂਟ ਕੋਲ ਸਰਕਾਰੀ ਵੈਕਸੀਨ ਵੀ ਆਉਂਦੀ ਸੀ, ਤਾਂ ਇਸ ਵਾਰ ਆਪਾਂ ਇੰਡੀਅਨ ਇਮਿਊਨੋਲੋਜੀਕਲ ਇੱਕ ਬ੍ਰਾਂਡ ਹੈ ਤੇ ਉਹਦੀ ਆਪਾਂ raksha triovac ਆਉਂਦੀ ਆ, ਉਹ ਤਿੰਨ ਬਿਮਾਰੀਆਂ ਤੇ ਵੈਕਸੀਨ ਕੰਮ ਕਰਦੀ ਆ, ਮੂੰਹ ਖੁਰ ਤੇ ਗਲ ਘੋਟੂ ਤੇ ਇੱਕ ਬਲੈਕ ਕੁਆਟਰ ਬਿਮਾਰੀ ਹੁੰਦੀ ਆ, ਉਹ ਵੈਸੇ ਆਪਣੇ ਆਉਂਦੀ ਨਹੀਂ ਜ਼ਿਆਦੇ ਜ਼ਿਆਦਾ, ਆਪਾਂ ਨੂੰ ਮੂੰਹ ਖੁਰ ਤੇ ਗਲ ਘੋਟੂ ਧਿਆਨ ਰੱਖਣ ਦੀ ਲੋੜ ਹੈ। ਤਾਂ ਉਹ raksha triovac ਨਾਂ ਉਹਦਾ, ਮੈਂ ਫੋਟੋ ਦੇ ਵਿੱਚ ਸ਼ੇਅਰ ਕਰ ਦੂੰਗਾ, ਇੰਡੀਅਨ ਇਮਿਊਨੋਲੋਜੀਕਲ ਦੀ ਆਉਂਦੀ ਆ ਉਹ, ਤੇ ਉਹ ਤੀਹ ਐਮ ਐਲ ਦੀ ਸ਼ੀਸ਼ੀ ਆਉਂਦੀ ਆ, ਇੱਕ ਐਨੀਮਲ ਦੇ ਉਹ ਤਿੰਨ ਐਮ ਐਲ ਲੱਗਦੀ ਹੈ, ਤਾਂ ਇੱਕ ਸ਼ੀਸ਼ੀ ਦਸ ਐਮ ਐਲ ਦਸ ਐਨੀਮਲਸ ਨੂੰ ਆਪਾਂ ਲਾ ਸਕਦੇ ਹਾਂ। ਅਸਲ ਦੇ ਵਿੱਚ ਵੈਕਸੀਨ ਕੀ ਆ, ਵੈਕਸੀਨ ਦੇ ਵਿੱਚ ਕੀ ਹੁੰਦਾ, ਜਿਹੜਾ ਵੀ ਰੋਗ ਦਾ ਬਾਅਦ ਦੇ ਵਿੱਚ ਕੋਈ ਵੈਕਸੀਨ ਹਮੇਸ਼ਾ ਉਹ ਰੋਗ ਦੀ ਲੱਗਦੀ ਆ ਜਿਹੜੇ ਰੋਗ ਦਾ ਬਾਅਦ ਦੇ ਵਿੱਚ ਕੋਈ ਇਲਾਜ ਨਹੀਂ, ਜਿੱਦਾਂ ਮੂੰਹ ਜਿਵੇਂ ਵਾਇਰਸ ਹੋ ਗਿਆ ਜਾਂ ਬੈਕਟੀਰੀਆ ਹੋ ਗਿਆ, F M D ਜਿਹੜੀ ਮੂੰਹ ਖੁਰ ਹੈ, ਇਹ ਵਾਇਰਲ ਰੋਗ ਹੈ, ਵਾਇਰਸ ਨਾਲ ਹੁੰਦਾ, ਜਾਂ ਇੱਕ ਬੈਕਟੀਰੀਆ ਹੋ ਗਿਆ ਜਿਹੜਾ ਆਪਣੇ ਗਲ ਘੋਟੂ ਲੈ ਕੇ ਆਉਂਦਾ, ਉਹਦੇ ਵਿੱਚ ਬਾਅਦ ਦੇ ਵਿੱਚ ਉਹਦਾ ਕੋਈ ਇਲਾਜ ਨਹੀਂ। ਜੇ ਆਪਾਂ ਪ੍ਰੋਪਰ ਵੈਕਸੀਨ ਪਸ਼ੂ ਦੀ ਲਾਈ ਹੋਊ, ਆਪਣਾ ਪਸ਼ੂ ਦਾ ਬਚਾਅ ਹੋ ਜਾਣਾ। ਵੈਕਸੀਨ ਕਿਵੇਂ ਕੰਮ ਕਰਦੀ ਹੁੰਦੀ ਆ? ਹੁਣ ਮੰਨ ਲਓ ਤੁਸੀਂ ਮੂੰਹ ਖੁਰ ਦੀ ਵੈਕਸੀਨ ਲਾ ਰਹੇ ਹੋ, ਉਹ ਵਾਇਰਸ ਹੈ। ਹੁਣ ਜਿਹੜੀ ਵੈਕਸੀਨ ਤੁਸੀਂ ਲਾ ਰਹੇ ਹੋ, ਉਹ ਸ਼ੀਸ਼ੀ ਦੇ ਵਿੱਚ ਵੀ ਜੋ ਦੋ ਤਿੰਨ ਐਮ ਐਲ ਤੁਸੀਂ ਲਾ ਰਹੇ ਹੋ, ਉਹਦੇ ਵਿੱਚ ਵੀ ਉਹ ਕੀ ਹੁੰਦਾ ਹੈ, ਉਹਦੇ ਵਿੱਚ ਉਸੇ ਵਾਇਰਸ, ਉਹੀ ਵਾਇਰਸ ਹੁੰਦਾ ਜਿਹੜਾ ਵਾਇਰਸ ਬਿਮਾਰੀ ਲੈ ਕੇ ਪਸ਼ੂ ਨੂੰ ਲੈ ਕੇ ਆਉਂਦਾ, ਜਿਹੜਾ ਵਾਇਰਸ ਬਿਮਾਰੀ ਕਰਦਾ। ਬਟ ਉਹਦੇ 'ਚ ਉਹ ਜੀਨ ਕੱਢਿਆ ਹੁੰਦਾ, ਜਾਂ ਕਹਿ ਲਓ ਉਹਦੀ ਉਹ ਮਾਤਰਾ ਇੰਨੀ ਕੁ ਥੋੜ੍ਹੀ ਹੁੰਦੀ ਆ ਵੀ ਜਦੋਂ ਵੈਕਸੀਨ ਲਾ ਦਿੰਦੇ ਆ ਪਸ਼ੂ ਨੂੰ, ਉਹ ਬਿਮਾਰੀ ਲਾਉਣ ਜੋਗਾ ਨਹੀਂ ਹੁੰਦਾ। ਇੰਨੀ ਉਹਦੇ 'ਚ ਕਪੈਸਿਟੀ ਨਹੀਂ ਹੁੰਦੀ ਵੀ ਉਹ ਵੈਕਸੀਨ ਲਾਉਣ ਤੋਂ ਬਾਅਦ ਵੀ ਮੂੰਹ ਖੁਰ ਲਿਆ ਆਵੇ, ਇੰਨੀ ਕਪੈਸਿਟੀ ਨਹੀਂ ਹੁੰਦੀ। ਜਦੋਂ ਵੈਕਸੀਨ ਲੱਗ ਜਾਂਦੀ ਆ, ਜਿਹੜੇ ਪਸ਼ੂ ਦੇ ਵਿੱਚ ਐਂਟੀਬਾਡੀਜ਼ ਹੁੰਦੀਆਂ ਆਪਣੇ ਪਸ਼ੂ ਨੂੰ ਮਦਦ ਕਰਦੀਆਂ ਨੇ ਇਮਿਊਨਿਟੀ ਵਧਾਉਣ ਦੇ ਵਿੱਚ ਜਾਂ ਰੋਗਾਂ ਤੋਂ ਬਚਾਉਣ ਵਿੱਚ। ਅਸਲ ਇਮਿਊਨਿਟੀ ਐਂਟੀਬਾਡੀਜ਼ ਦੇ ਸਿਰ 'ਤੇ ਹੁੰਦੀ ਆ। ਜਦੋਂ ਉਹ ਆਪਾਂ ਪਸ਼ੂ ਦੇ ਵਿੱਚ ਉਹ ਵਾਇਰਸ ਲਾਤਾ, ਜਿੰਨੀਆਂ ਐਂਟੀਬਾਡੀਜ਼ ਨੇ, ਜੀਵਾਣੂ ਨੇ ਪਸ਼ੂ ਦੇ ਵਿੱਚ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਬਾਹਰੋਂ ਕੋਈ ਚੀਜ਼ ਐਂਟਰ ਹੋਈ ਹੈ। ਜਦੋਂ ਉਹ ਐਕਟੀਵੇਟ ਹੋ ਜਾਂਦੇ, ਚੰਗਾ ਕੰਮ ਕਰਨਾ ਸਟਾਰਟ ਕਰ ਦਿੰਦੇ ਨੇ, ਤਾਂ ਉਸ ਵਾਇਰਸ ਨੂੰ ਖਤਮ ਕਰ ਦਿੰਦੀਆਂ ਨੇ। ਤਾਂ ਐਂਟੀਬਾਡੀਜ਼ ਜਦੋਂ ਇੱਕ ਵਾਰੀ ਵੈਕਸੀਨ ਲਾ ਦਿੰਦੇ ਆ, ਉਹ ਤਿੰਨ ਚਾਰ ਮਹੀਨੇ ਉਹ ਐਕਟਿਵ ਹੀ ਰਹਿੰਦੀਆਂ ਨੇ। ਆਪਾਂ ਟਾਈਮ ਟਾਈਮ ਤੇ ਵੈਕਸੀਨ ਤਾਂ ਲਾਉਣੇ ਆ ਵੀ ਆਪਾਂ ਐਂਟੀਬਾਡੀਜ਼ ਨੂੰ ਐਕਟਿਵ ਕਰ ਛੱਡੀਏ, ਸਾਲ ਪੂਰਾ ਐਕਟਿਵ ਰਹਿਣ। ਜਦੋਂ ਵੀ ਕੋਈ ਹਵਾ ਰਾਹੀਂ ਵਾਇਰਸ ਆਵੇ ਜਾਂ ਕੋਈ ਪੱਠਿਆਂ ਰਾਹੀਂ, ਪਾਣੀ ਰਾਹੀਂ ਕੋਈ ਵੀ ਵਾਇਰਸ ਬੈਕਟੀਰੀਆ ਪਸ਼ੂ ਦੇ ਵਿੱਚ ਐਂਟਰ ਹੋਵੇ, ਉਦੋਂ ਉਹ ਐਂਟੀਬਾਡੀਜ਼ ਨੂੰ ਉਹਨੂੰ ਉੱਠ ਕੇ ਵਾਇਰਸ ਨੂੰ ਉਹਦੇ ਤੇ ਖਤਮ ਕਰ ਦਿੰਦੀਆਂ ਨੇ। ਤਾਂ ਕਰਕੇ ਆਪਾਂ ਵੈਕਸੀਨ ਲਾਉਣੀ ਬਹੁਤ ਜ਼ਰੂਰੀ ਹੈ। ਤਾਂ ਜਿੱਦਾਂ ਪਿਛਲੇ ਸਾਲ ਆਪਣਾ ਨੁਕਸਾਨ ਹੋਇਆ ਸੀ, ਉਹ ਬ੍ਰਿਲੀਅੰਟ ਕੰਪਨੀ ਦੀ ਸੀ, ਤਾਂ ਕਰਕੇ ਇਸ ਵਾਰ ਆਪਾਂ ਸਪੈਸ਼ਲ ਇੰਡੀਅਨ ਇਮਿਊਨੋਲੋਜੀਕਲ ਦੀ ਜਿਹੜੀ ਵੈਕਸੀਨ ਆ ਉਹ ਲਾ ਰਹੇ ਆ। ਦੂਜੇ ਨੰਬਰ ਤੇ ਜਦੋਂ ਆਪਾਂ ਨੂੰ ਪਤਾ ਹੁੰਦਾ ਵੀ ਬਿਮਾਰੀ ਆ ਰਹੀ ਆ ਜਾਂ ਬਿਮਾਰੀ ਫੈਲ ਗਈ, ਉਦੋਂ ਆਪਾਂ ਘਰ ਦੀ ਆਵਾਜਾਈ ਬੰਦ ਕਰ ਦਈਏ, ਕਿਉਂਕਿ ਪੈਰਾਂ ਨਾਲ ਵੀ ਬਿਮਾਰੀ ਆ ਜਾਂਦੀ ਹੈ, ਕਿਉਂਕਿ ਹਵਾ ਦੇ ਵਿੱਚ ਵਾਇਰਸ ਆਉਂਦਾ, ਕੋਈ ਬਾਹਰੋਂ ਬੰਦਾ ਆਉਂਦਾ। ਪਿਛਲੇ ਸਾਲ ਇੱਕ ਇਹ ਵੀ ਹੋਇਆ ਸੀ, ਆਪਣੇ ਘਰੇ ਪ੍ਰੋਗਰਾਮ ਸੀ, ਢਾਈ ਤਿੰਨ ਸੌ ਬੰਦੇ ਦੀ ਗੈਦਰਿੰਗ ਸੀ, ਉਹ ਵੀ ਕਈ ਵਾਰੀ ਬੰਦਾ ਫਾਰਮ ਦੇ ਵਿੱਚ ਆ ਦੇਖਣ ਆ ਜਾਂਦਾ, ਤਾਂ ਕਰਕੇ ਵੀ ਬਿਮਾਰੀ ਵੱਧ ਫੈਲ ਗਈ। ਉਦੋਂ ਤੁਸੀਂ ਆਪਣੇ ਗੇਟਾਂ ਦੇ ਉੱਪਰ ਕਲੀ ਸੁੱਟ ਸਕਦੇ ਹੋ, ਜਿੱਥੇ ਫਾਰਮ ਆ ਤੁਹਾਡਾ ਉੱਥੇ ਕਲੀ ਜ਼ਮੀਨ ਤੇ ਖਿਲਾਰ ਸਕਦੇ ਹੋ, ਕਿਉਂਕਿ ਐਂਟੀਬਾਇਓਟਿਕ ਕੰਮ ਕਰਦੀ ਆ ਉਹ। ਦੂਜੇ ਨੰਬਰ ਤੇ ਆਪਣੀ ਲਾਲ ਦਵਾਈ ਆਮ ਹੀ ਆਉਂਦੀ ਹੈ, ਪਾਣੀ ਦੇ ਵਿੱਚ ਪਾ ਕੇ ਤੁਸੀਂ ਉਹ ਵੀ ਪਸ਼ੂ ਨੂੰ ਪਿਆ ਸਕਦੇ ਹੋ, ਉਹਦੇ ਨਾਲ ਵੀ ਬਹੁਤ ਚੀਜ਼ਾਂ ਦਾ ਉਹ ਚੀਜ਼ ਦਾ ਫਰਕ ਪੈ ਜਾਂਦਾ। ਤਾਂ ਜਿਹੜੀ ਵੈਕਸੀਨ ਆ ਉਹ ਲਵਾਉਣੀ ਬਹੁਤ ਜ਼ਰੂਰੀ ਹੈ। ਇਹ ਵੀਡੀਓ ਉਹਨਾਂ ਭਰਾਵਾਂ ਲਈ ਹੈ ਜਿਹੜੇ ਆਪਾਂ ਘਰਾਂ ਦੇ ਵਿੱਚ ਆਮ ਐਨੀਮਲ ਰੱਖਦੇ ਹਾਂ, ਜਿਹੜੇ ਕਈ ਵਾਰੀ ਇਹ ਚੀਜ਼ਾਂ ਦੀ ਆਪਾਂ ਨੂੰ ਨੌਲੇਜ ਨਹੀਂ ਹੁੰਦੀ। ਤਾਂ ਵੈਕਸੀਨ ਜ਼ਰੂਰ ਲਵਾਓ। ਕੋਈ ਪਸ਼ੂ ਗਰਮ ਨਹੀਂ ਹੁੰਦੀ, ਕਦੇ ਵੀ ਪਸ਼ੂ ਬੱਚਾ ਨਹੀਂ ਸਿੱਟਦਾ ਵੈਕਸੀਨ ਲੱਗਣ ਤੋਂ ਬਾਅਦ। ਇਹ ਸਿਰਫ ਆਪਣੇ ਵਹਿਮ ਭਰਮ ਨੇ। ਲੀਟਰ ਅੱਧਾ ਲੀਟਰ 'ਚ ਦੁੱਧ ਘਟਦਾ, ਉਹ ਕੋਈ ਬਹੁਤੀ ਵੱਡੀ ਗੱਲ ਨਹੀਂ ਹੁੰਦੀ। ਪਸ਼ੂ ਦੀ ਜਦੋਂ ਜਾਨ ਚਲੀ ਜਾਂਦੀ ਆ, ਲੱਖ ਲੱਖ ਡੇਢ ਲੱਖ ਰੁਪਏ ਦਾ ਆਪਣਾ ਐਨੀਮਲ ਹੁੰਦਾ, ਉਦੋਂ ਫਿਰ ਆਪਾਂ ਨੂੰ ਨੁਕਸਾਨ ਝੱਲਣਾ ਔਖਾ ਹੋ ਜਾਂਦਾ। ਤਾਂ ਕਰਕੇ ਡੇਅਰੀ ਫਾਰਮ ਕਈ ਥਾਵਾਂ ਤੇ ਫੇਲ ਵੀ ਹੋਏ ਵੀ ਦਸ ਦਸ ਬਾਰਾਂ ਬਾਰਾਂ ਗਾਵਾਂ ਇੱਥੋਂ ਤੱਕ ਵੀ ਮਰ ਜਾਂਦੀਆਂ ਨੇ, ਕਿਉਂਕਿ ਉਹ ਵੈਕਸੀਨ ਕਿਤੇ ਨਾ ਕਿਤੇ ਜਾ ਕੇ ਕਈ ਵਾਰ ਆਪਾਂ ਲਵਾਉਂਦੇ ਨਹੀਂ, ਉੱਥੇ ਵੀ ਪਸ਼ੂ ਮਰ ਗਏ। ਲਵਾਉਣ ਤੋਂ ਬਾਅਦ ਜੇ ਚੰਗੀ ਵੈਕਸੀਨ ਤੁਹਾਡੇ ਲੱਗੀ ਹੋਊ, ਮੰਨ ਲਓ ਇਹ ਪਸ਼ੂ ਨੂੰ ਤੁਸੀਂ ਚੰਗੀ ਵੈਕਸੀਨ ਲੱਗੀ ਆ, ਬਿਮਾਰੀ ਆ ਗਈ, ਪਸ਼ੂ ਨੂੰ ਬਿਮਾਰੀ ਆ ਸਕਦੀ ਹੈ, ਕੋਈ ਬਹੁਤੀ ਵੱਡੀ ਗੱਲ ਨਹੀਂ, ਕਿਉਂਕਿ ਵਾਇਰਸ ਆਇਆ ਜਾਂ ਕੋਈ ਬੈਕਟੀਰੀਆ ਹੈ, ਉਹ ਆਪਣੀ ਸਟ੍ਰੇਨ ਚੇਂਜ ਕਰ ਦਿੰਦਾ, ਉਹ ਆਪਣਾ ਰਹਿਣ ਸਹਿਣ ਚੇਂਜ ਕਰ ਦਿੰਦਾ ਉਸ ਵੈਕਸੀਨ ਨੂੰ ਦੂਰ ਕਰਨ ਲਈ। ਤਾਂ ਬਿਮਾਰੀ ਆ ਜੂ ਪਰ ਪਸ਼ੂ ਦੀ ਡੈਥ ਨਹੀਂ ਹੁੰਦੀ। ਐਂਟੀ ਜਿਹੜੇ ਬਾਇਓਟੈਕ ਆਮ ਹੀ ਆਪਣੇ ਮਾਰਕੀਟ ਦੇ ਵਿੱਚ ਆਉਂਦੇ ਨੇ, ਬਹੁਤ ਚੰਗੇ ਆਉਂਦੇ ਨੇ, ਐਂਟੀਬਾਇਓਟਿਕ ਟੀਕੇ ਲਾਉਣ ਤੋਂ ਬਾਅਦ ਪਸ਼ੂ ਰਿਕਵਰ ਹੋ ਜਾਂਦਾ। ਬਟ ਜੇ ਪਸ਼ੂ ਇੱਦਾਂ ਮਰਦਾ ਬਿਨਾਂ ਵੈਕਸੀਨ ਲਵਾਈ ਤੋਂ, ਬਿਮਾਰੀ ਆ ਗਈ, ਪਸ਼ੂ ਦਾ ਚਾਂਸ ਮਰਨ ਦੇ ਬਹੁਤ ਜ਼ਿਆਦਾ ਹੋ ਜਾਂਦੇ ਨੇ। ਅੱਜ ਕੱਲ੍ਹ ਦੇ ਪਸ਼ੂਆਂ ਦੀ ਇਮਿਊਨਿਟੀ ਬਹੁਤ ਘੱਟ ਆ। ਇੱਕ ਜਿੰਨੇ ਵੀ ਬਾਹਰਲੀਆਂ ਬਰੀਡਾਂ ਆਪਣੀ ਐਚ ਐਫ ਹੋ ਗਈ, ਜਰਸੀ ਹੋ ਗਈ, ਉਹਨਾਂ ਨੂੰ ਉਹਨਾਂ ਦੀ ਇਮਿਊਨਿਟੀ ਘੱਟ ਹੋਣੀ ਆ, ਕਿਉਂਕਿ ਇੱਥੋਂ ਦੇ ਨੇਟਿਵ ਨਹੀਂ ਆ, ਇੱਥੋਂ ਦੀ ਜੰਮਪਲ ਨਹੀਂ ਨੇ ਉਹ ਉਹ ਬਾਹਰਲੀ ਕੰਟਰੀਜ਼ ਤੋਂ ਆਪਾਂ ਲੈ ਕੇ ਆਏ ਆ। ਉੱਥੇ ਉਹਨਾਂ ਦੀ ਇਮਿਊਨਿਟੀ ਵੀ ਘੱਟ ਹੈ, ਉਹਨਾਂ ਦਾ ਰਹਿਣ ਸਹਿਣ ਆਪਣੇ ਵਾਲਾ ਨਹੀਂ ਹੈਗਾ, ਜਿੱਦਾਂ ਉਹ ਜਿੱਥੋਂ ਜੰਮੀਆਂ ਉੱਥੋਂ ਦੀਆਂ ਨੇ। ਉਹਨੂੰ ਬਿਮਾਰੀ ਆਉਣੀ ਹੀ ਆਉਣੀ ਹੈ, ਵੱਧ ਆਊਗੀ ਬਿਮਾਰੀ, ਘੱਟ ਨਹੀਂ ਆਉਂਦੀ। ਆਪਣੀਆਂ ਦੇਸੀ ਬਰੀਡਾਂ ਨੇ ਜਿਵੇਂ ਗਿਰ ਹੋ ਗਈ, ਥਰਪਾਰਕਰ ਹੋ ਗਈ, ਸਾਹੀਵਾਲ ਹੋ ਗਈ, ਇਹਨਾਂ ਨੂੰ ਬਿਮਾਰੀ ਵੀ ਘੱਟ ਆਊ, ਬਾਕੀ ਇਹਨਾਂ ਦੀ ਇਮਿਊਨਿਟੀ ਬਹੁਤ ਤਕੜੀ ਹੁੰਦੀ ਆ। ਜਿਹੜੀ ਦੇਸੀ ਚੀਜ਼ ਆ, ਜਿੱਥੋਂ ਦੀ ਜੰਮਪਲ ਆ, ਉਹਦੀ ਇਮਿਊਨਿਟੀ ਦੂਜੇ ਨਾਲੋਂ ਵੱਧ ਹੋਣੀ ਹੀ ਹੋਣੀ ਆ। ਤਾਂ ਜਿਹੜੇ ਭਰਾਵਾਂ ਕੋਲ ਜ਼ਿਆਦਾ ਪਿਓਰ ਬਰੀਡਾਂ ਨੇ ਘਰਾਂ ਦੇ ਵਿੱਚ, ਉਹ ਵੈਕਸੀਨ ਜ਼ਰੂਰ ਲਵਾਓ, ਆਪਣੀ ਲਿਆ ਕੇ ਲਵਾਓ। ਜਿੱਦਾਂ ਇੰਡੀਅਨ ਇਮਿਊਨੋਲੋਜੀ ਦੀ ਆਪਾਂ ਲਾਈ ਆ raksha triovac ਕਰਕੇ, ਤੇ ਤੀਹ ਐਮ ਐਲ ਦੀ ਸ਼ੀਸ਼ੀ ਆਉਂਦੀ ਆ, ਉਹ ਤਿੰਨ ਐਮ ਐਲ ਇੱਕ ਐਨੀਮਲ ਦੇ ਲੱਗਦੀ ਆ, ਤੇ ਜ਼ਰੂਰ ਲਾਓ, ਇਹ ਚੀਜ਼ ਦੀ ਘੋਲ ਨਾ ਕਰੋ। ਜਿੱਦਾਂ ਹੁਣ ਸਤੰਬਰ ਅਕਤੂਬਰ ਦਾ ਮਹੀਨਾ ਲੰਘ ਕੇ ਗਿਆ, ਨਵੰਬਰ ਦਾ, ਉਹ ਮਹੀਨੇ ਪ੍ਰੋਪਰ ਵੈਕਸੀਨ ਲਾਉਣ ਦੇ ਸੀਗੇ। ਇਸ ਟਾਈਮ ਵੀ ਤੁਸੀਂ ਵੈਕਸੀਨ ਲਾ ਸਕਦੇ ਹੋ, ਕਿਉਂਕਿ ਜਨਵਰੀ ਫਰਵਰੀ ਦੇ ਵਿੱਚ ਮੂਹਰੇ ਬਿਮਾਰੀ ਆਉਣ ਦਾ ਖਤਰਾ ਹੁੰਦਾ। ਉਸ ਤੋਂ ਪਹਿਲਾਂ ਪਹਿਲਾਂ ਆਪਾਂ ਵੈਕਸੀਨ ਜਿਹੜੇ ਪਸ਼ੂਆਂ ਨੂੰ ਕਰ ਦਈਏ, ਤਾਂ ਤੁਸੀਂ ਇਹ ਬਿਮਾਰੀ ਵੈਕਸੀਨ ਲਾ ਸਕਦੇ ਹੋ। ਜੇ ਕੋਈ ਹੋਰ ਬਿਮਾਰੀ ਤੁਸੀਂ ਵੈਕਸੀਨ ਲਾਉਣੀ ਆ, ਤਾਂ ਜਦੋਂ ਇਹ ਲਾਤੀ, ਇੱਕ ਇੱਕ ਮਹੀਨੇ ਬਾਅਦ ਤੁਸੀਂ ਕੋਈ ਹੋਰ ਕਿਸੇ ਹੋਰ ਰੋਗ ਦੀ ਵੈਕਸੀਨ ਲਾਉਣੀ ਆ, ਤਾਂ ਇੱਕ ਮਹੀਨੇ ਬਾਅਦ ਲੱਗ ਜਾਂਦੀ ਹੈ, ਕਿਉਂਕਿ ਜਦੋਂ ਆਪਾਂ ਵੈਕਸੀਨ ਲਾਉਣੇ ਆ, ਪੰਦਰਾਂ ਸੋਲਾਂ ਦਿਨਾਂ ਦੇ ਵਿੱਚ ਚੰਗੀ ਤਰ੍ਹਾਂ ਇਹ ਅਸਰ ਕਰ ਜਾਂਦੀ ਹੈ ਬਾਡੀ ਦੇ ਵਿੱਚ, ਐਂਟੀਬਾਡੀਜ਼ ਉੱਠ ਖੜਦੀਆਂ ਨੇ। ਉਸ ਤੋਂ ਬਾਅਦ ਤਿੰਨ ਚਾਰ ਮਹੀਨੇ ਆਪਣੇ ਪਸ਼ੂ ਨੂੰ ਕੋਈ ਵੀ ਜਿਹੜੀ ਬਿਮਾਰੀ ਤੇ ਆਪਾਂ ਵੈਕਸੀਨ ਲਾਉਣੇ ਆ, ਉਹ ਬਿਮਾਰੀ ਆਪਣੀ ਪਸ਼ੂ ਦੇ ਨੇੜੇ ਨਹੀਂ ਆਉਂਦੀ। ਤਾਂ ਤੁਸੀਂ ਇਹ ਵੈਕਸੀਨ ਲਾਉਣੀ ਜ਼ਰੂਰ ਲਾਉਣੀ ਆ। ਆਪਾਂ ਵੀ ਕਾਫੀ ਪੁਰਾਣੇ ਲੰਮੇ ਸਮੇਂ ਤੋਂ ਲਾ ਰਹੇ ਹਾਂ। ਪਿਛਲੀ ਵਾਰ ਨੁਕਸਾਨ ਤਾਂ ਹੋ ਗਿਆ ਸੀ ਕਿਉਂਕਿ ਉਹ ਵੈਕਸੀਨ ਦੇ ਆਪਾਂ ਨੂੰ ਭਰੋਸਾ ਨਹੀਂ ਸੀ, ਉਹ ਮੈਨੂੰ ਕੋਈ ਉਹਦਾ ਚੰਗਾ ਰਿਜ਼ਲਟ ਨਹੀਂ ਲੱਗਿਆ, ਤੇ ਇਸ ਲਈ ਆਪਾਂ ਆਪਣੀ ਆਪ ਲਿਆ ਕੇ ਲਾਈ ਆ। ਤੇ ਸਾਰੇ ਕਿਸਾਨ ਭਰਾਵਾਂ ਨੂੰ ਫੇਰ ਅਪੀਲ ਆ ਵੀ ਵੈਕਸੀਨ ਜ਼ਰੂਰ ਲਾਓ। ਤੇ ਇਹ ਜਿਹੜੀ ਵੈਕਸੀਨ ਆ, ਇਹ ਤੁਹਾਨੂੰ ਲਾ ਲਓ ਵੀ ਇਹ ਚਾਲੀ ਕੁ ਰੁਪਏ ਦੀ ਇੱਕ ਐਮ ਐਲ ਇੱਕ ਪਸ਼ੂ ਦੇ ਲੱਗਣੀ ਹੈ, ਤਿੰਨ ਐਮ ਐਲ ਲਾ ਲਓ ਤੁਸੀਂ, ਇਹ ਤੀਹ ਕੁ ਐਮ ਐਲ ਦੀ ਤੁਸੀਂ ਲਾ ਲਓ, ਇਹ ਚਾਰ ਸੌ ਦੀ ਮਿਲਦੀ ਹੈ, ਤੇ ਚਾਲੀ ਕੁ ਰੁਪਏ ਦੀ ਇੱਕ ਐਮ ਇੱਕ ਐਨੀਮਲ ਦੀ ਜਿਹੜੀ ਡੋਜ਼ ਆ ਉਹ ਲੱਗਣੀ ਹੈ। ਕੋਈ ਬਹੁਤੀ ਮਹਿੰਗੀ ਨਹੀਂ, ਚਾਰ ਸੌ ਰੁਪਏ ਪਿੱਛੇ ਆਪਾਂ ਪਸ਼ੂ ਦਾ ਨੁਕਸਾਨ ਨਹੀਂ ਕਰਾਉਣਾ। ਆਪਣੀ ਲੈ ਕੇ ਤੁਸੀਂ ਆਪ ਜਿਵੇਂ ਨਾਰਮਲ ਟੀਕਾ ਲੱਗਦਾ ਉਹਨੂੰ ਲਾ ਸਕਦੇ ਹੋ, ਤਿੰਨ ਐਮ ਐਲ ਇੱਕ ਐਨੀਮਲ ਦੇ ਲੱਗਣੀ ਹੈ, ਤੇ ਜ਼ਰੂਰ ਵੈਕਸੀਨ ਲਾਓ। ਤੇ ਬਾਕੀ ਬਹੁਤ ਬਹੁਤ ਧੰਨਵਾਦ ਸਾਰੇ ਕਿਸਾਨ ਭਰਾਵਾਂ ਦਾ। ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਤੇ YouTube channel ਨੂੰ ਸਬਸਕ੍ਰਾਈਬ ਕਰਿਓ, ਤੇ Facebook page ਨੂੰ ਲਾਈਕ ਤੇ ਫੋਲੋ ਕਰਿਓ। ਬਹੁਤ ਬਹੁਤ ਧੰਨਵਾਦ ਜੀ।